ਇੱਕ ਆਮ ਬੰਦਾ ਕਿੰਨੇ ਪੈਸੇ ਕਮਾ ਸਕਦਾ ਤੂੰ ਆਪਾਂ ਕਹੀਏ ਜੀ?
ਇਹਦੇ ਨਾਲ ਜੀ ਬਾਈ ਜੀ ਅਸੀਂ ਤਾਂ ਇਹ ਮੰਨਦੇ ਹਾਂ ਕਿੰਨੇ ਹੀ ਕਮਾਈ ਜਾਵੇ, ਕਿੰਨੇ ਮਰਜ਼ੀ ਕਮਾਈ ਜਾਵੇ, ਇਹਨੇ ਕਿਹੜਾ ਥੱਕਣਾ ਆਕਣਾ।
ਕਿੰਨੇ ਮਰਜ਼ੀ ਕਮਾਈ ਚੱਲੇ, ਦਿਨ ਰਾਤ ਛੱਪ ਜਾਊ ਪੈਸੇ ਕਹਦੀ ਥੱਕਦੀ ਨਹੀਂ।
ਹਾਂ, ਇਹ ਥੱਕਦੀ ਨਹੀਂ ਜੀ ਚੌਵੀ ਘੰਟੇ।
ਠੀਕ ਆ, ਇਹ ਬੰਦਾ ਬਹਿ ਜੂ, ਇਹ ਨਹੀਂ ਬਹਿੰਦੀ ਕਿਤੇ ਆਪਾਂ ਕਹੀਏ ਨਹੀਂ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਸਿਸਟਮ 'ਚ ਬਣੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੀਆਂ ਫੈਸਿਲਿਟੀਆਂ ਦੇਖ ਲਓ ਤੁਸੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਦਿਓ ਪਹਿਲਾਂ ਆਪਣਾ।
ਨਾਂ ਸੁਖਵਿੰਦਰ ਸਿੰਘ ਚਹਿਲ ਰੱਲਾ।
ਠੀਕ ਹੈ ਬਾਈ ਜੀ। ਤੇ ਆਪਣਾ ਨਾਮ ਦੱਸ ਦਿਓ ਇੱਕ ਵਾਰ ਜੀ।
ਆਪਣਾ ਕੁਲਵੀਰ ਸਿੰਘ ਬਰਨਾਲਾ।
ਠੀਕ ਹੈ, ਠੀਕ ਹੈ ਜੀ। ਤੇ ਆਪਣਾ ਨਾਮ ਬਾਈ ਜੀ? ਠੀਕ ਹੈ, ਠੀਕ ਹੈ। ਤੇ ਬਾਈ ਜੀ ਫਰਮ ਦਾ ਨਾਮ ਬੋਲ ਦਿਓ ਆਪਣੀ ਦਾ।
ਫਰਮ ਦਾ ਨਾਮ ਬਾਈ ਜੀ ਬਲਵਾਨ ਐਗਰੋ, ਮਾਨਸਾ ਕੈਂਚੀਆਂ ਮੇਨ ਚੌਂਕ।
ਬਲਵਾਨ ਮਾਨਸਾ ਕੈਂਚੀ। ਠੀਕ ਹੈ ਬਾਈ ਜੀ। ਆਹ ਮਾਨਸਾ ਕੈਂਚੀ ਰਹਿਣਾ ਬਾਈ।
ਹਾਂਜੀ ਹਾਂਜੀ, ਇਹ ਸਪੋਰਟਸ ਚੌਂਕ ਆ ਗਿਆ ਜੀ ਮਾਨਸਾ ਕੈਂਚੀਆਂ ਦਾ।
ਠੀਕ ਹੈ ਵੱਡੇ ਬਾਈ।
ਹਾਂਜੀ ਹਾਂਜੀ ਬਾਈ ਜੀ।
ਤੇ ਆਪਣੀ ਫਰਮਾ ਬਾਈ ਉਰੇ। ਕੰਮ ਦੱਸ ਦਿਓ ਬਾਈ ਜੀ ਇੱਕ ਵਾਰ ਆਪਣਾ।
ਕੰਮ ਬਾਈ ਜੀ ਆਪਾਂ ਨਾ ਨਵੇਂ ਲੋਹੇ ਤੋਂ, ਨਵੇਂ ਆਇਰਨ ਤੋਂ ਮੋਲਡ ਕਰਕੇ ਜਿਹੜੀ ਸਮਾਜ ਨੂੰ ਚੀਜ਼ ਦੀ ਜ਼ਰੂਰਤ ਹੈ ਉਹ ਬਣਾ ਰਹੇ ਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਇਨਸਾਨ ਦਾ ਕੰਮ ਆਸਾਨ ਕਰਨ ਵਾਸਤੇ ਬਾਈ
ਹਾਂਜੀ ਹਾਂਜੀ, ਇਹ ਮਿੰਨੀ ਲੋਡਿੰਗ ਕ੍ਰੇਨ ਹੈ ਜੀ।
ਮਿਨੀ ਲੋਡਿੰਗ ਕਰੇਨਾ ਬਾਈ ਜੀ ਇਹ।
ਇਹ ਅੱਜ ਕੱਲ ਇੰਨਾ ਕਿਸੇ ਤੋਂ ਨਹੀਂ ਮਤਲਬ ਉੱਪਰ ਨੀਚੇ ਚੜਾਇਆ ਜਾਂਦਾ ਸਮਾਨ, ਉਹ ਚੀਜ਼ ਚੜਾਉਣ ਵਾਸਤੇ ਬਰੇਤੀ ਬਾਜਰੀ ਸੈਕਿੰਡ ਮੰਜ਼ਿਲ ਪੈਂਦੀ ਹੈ ਜਦੋਂ ਇਹ, ਉਦੋਂ ਇਹ ਕੰਮ ਦਿੰਦੀ ਹੈ।
ਹਾਂਜੀ ਹਾਂਜੀ। ਬਾਕੀ ਹੁਣ ਗਰਮੀ ਬਹੁਤ ਹੋ ਰਹੀ ਹੈ ਬਾਈ, ਕੰਮ ਹੁੰਦੇ ਹੀ ਇਸ ਤੋਂ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਠੀਕ ਹੈ ਬਾਈ। ਇਹ ਕਿਆ ਬੰਦਾ ਕੰਮ ਕਰਦਾ ਇਕੱਲੀ ਬਾਈ ਮਸ਼ੀਨ ਦੀ?
ਇਹ ਤਾਂ ਜੀ ਕਿੰਨੇ ਹੀ ਕਰ ਲਓ ਜੀ, ਇੱਥੇ ਆਪਣੇ ਮਾਲ 'ਚ ਲੱਗੀ ਹੋਈ ਹੈ ਜੀ।
ਠੀਕ ਹੈ ਬਾਈ ਜੀ।
ਇਹ ਘੱਟੋ ਘੱਟ ਇੱਕ ਘੋੜਾ ਰੋਜ਼ ਚੜਾ ਲੈਂਦੇ ਨੇ ਬਾਜਰੀ ਦਾ, ਐ ਨਹੀਂ ਪਤਾ ਦਸ ਟਰਾਲੀਆਂ ਚੜਾ ਲੈਣ ਜੀ।
ਅੱਛਾ ਜੀ। ਠੀਕ ਹੈ ਜੀ।
ਇੱਥੇ ਮਾਲ ਬਣਦਾ ਅਠਾਈ ਕਿੱਲਿਆਂ ਦੇ ਵਿੱਚ, ਉੱਥੇ ਆਪਣੀਆਂ ਮਸ਼ੀਨਾਂ ਚੱਲੀ ਜਾਂਦੀਆਂ ਨਾਲ ਹੀ ਮਾਨਸਾ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਦਿਨ ਰਾਤ ਚਲਾਈ ਚਲੋ, ਉਹਨੂੰ ਕੋਈ ਕਰਨੀ ਹੈ ਜੀ।
ਹਾਂਜੀ, ਕਿੰਨੇ ਚਲਾਈ ਚੱਲੋ ਇਹਨੂੰ ਵੀ, ਇਹ ਥੱਕਦੀ ਨਹੀਂ ਜੀ ਚੌਵੀ ਘੰਟੇ।
ਠੀਕ ਹੈ। ਥੱਕਦੀ ਨਹੀਂ। ਠੀਕ ਆ। ਇਹ ਬੰਦਾ ਬਹਿ ਜੂ, ਇਹ ਨਹੀਂ ਬਹਿੰਦੀ ਕਿਤੇ ਆਪਾਂ ਜਿਹੜੇ ਨਹੀਂ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਸਿਸਟਮ 'ਚ ਬਣੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੀਆਂ ਫੈਸਿਲਿਟੀਆਂ ਦੇਖ ਲਓ ਤੁਸੀਂ।
ਜੀ
ਮਤਲਬ ਪੰਜਾਹ ਫੁੱਟ ਅਸੀਂ ਤਾਰ ਫ੍ਰੀ ਦਿੰਨੇ ਆ ਜੀ, ਤੇ ਸਾਰਾ ਪੈਨਲ ਸਿਸਟਮ ਇਹਦਾ ਲਾ ਕੇ ਦਿੰਨੇ ਆ ਜੀ।
ਜੀ। ਠੀਕ ਹੈ ਜੀ।
ਵਧੀਆ ਆਇਰਨ ਤੋਂ ਤਿਆਰ ਕੀਤੀ ਹੈ। ਦੋ ਹਾਰਸ ਪਾਵਰ ਦੀ ਮੋਟਰ ਹੈ ਜੀ, ਤਿੰਨ ਮਹੀਨੇ ਦੀ ਉਹਦੀ ਗਾਰੰਟੀ ਦਿੰਨੇ ਆ ਮੋਟਰ ਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਗੇਅਰ ਬਾਕਸ ਲੱਗਿਆ ਜੀ, ਵਿੱਚ ਹੀ ਗੇਅਰ ਬਾਕਸ ਤੇ ਬ੍ਰੇਕ ਹੈ।
ਠੀਕ ਹੈ ਜੀ।
ਜਿੱਥੇ ਮਰਜ਼ੀ ਤੁਸੀਂ ਟਰਾਲੀ ਭਰੀ ਹੋਈ ਰੋਕ ਲਓ, ਉੱਪਰ ਰੋਕ ਲਓ, ਵਿਚਾਲੇ ਰੋਕ ਲਓ, ਨੀਚੇ ਰੋਕ ਲਓ, ਜਿੱਥੇ ਵੀ ਰੋਕ ਲਓ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਤੇ ਪੂਰੀ ਮਤਲਬ ਸਿਸਟਮੈਟਿਕ ਬਣਾਈ ਹੋਈ ਹੈ ਹਨਾ ਸਾਰੀ ਤੇ।
ਹਾਂਜੀ, ਪੂਰੀ ਐਕੂਰੇਟ ਬਣੀ ਹੋਈ ਆ। ਉਹ ਦੇਖੋ ਜੀ, ਉਹ ਨੰਬਰ ਤਿਆਰ ਹੋਈ ਜਾਂਦੀ ਹੈ।
ਅੱਛਾ, ਇਹ ਆਪਾਂ ਬਣ ਇਹ ਬਣ ਗਈ ਬਾਈ ਤੇ ਆਹ ਤਿਆਰ ਹੋ ਰਹੀ ਹੈ ਬਾਈ ਇਹ।
ਆਹ ਤੁਸੀਂ ਦੱਸੋ ਜੀ। ਆਹ ਦੇਖੋ ਜੀ, ਇਹ ਤਿਆਰ ਹੋਈ ਜਾਂਦੀ ਹੈ, ਬਿਲਕੁਲ ਕੱਚੇ ਸਿਸਟਮ 'ਤੇ ਤਿਆਰ ਹੋਈ ਜਾਂਦੀ ਹੈ।
ਠੀਕ ਹੈ ਬਾਈ।
ਬੈਰਿੰਗ ਗਿਆਰਾਂ ਨੰਬਰ ਲਾਤਾ ਜੀ ਇੱਥੇ,
ਠੀਕ ਹੈ ਜੀ।
ਇਹ ਨੌ ਨੰਬਰ ਬੈਰਿੰਗ ਲਾਤਾ ਜੀ। ਨਹੀਂ ਆਮ ਚਲੋ ਆ ਸਾਡੇ ਨਾਲ ਵੀ ਕੋਈ ਚੀਜ਼ ਵਧੀਆ ਬਣਦੀ ਹੋਊ, ਅਸੀਂ ਕਹਿ ਨਹੀਂ ਸਕਦੇ, ਪਰ ਅਸੀਂ ਆਪਦੇ ਜਾਣੇ ਇਹਨੂੰ ਇੱਕ ਜਿਵੇਂ ਕੰਪਨੀ ਚੀਜ਼ ਬਣਾ ਰਹੀ ਹੈ, ਨਵੇਂ ਟਰੈਕਟਰ ਬਣਦੇ ਆ, ਨਵੀਆਂ ਕਾਰਾਂ ਬਣਦੀਆਂ, ਅਸੀਂ ਉਹ ਸੇਫ ਦਿੱਤੀ ਹੈ ਜੀ ਇਹਨੂੰ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ। ਵਾਹ ਜੀ ਵਾਹ। ਤੇ ਜੁਗਾੜ ਵਾਲਾ ਕੰਮ ਨਹੀਂ ਕਹਿੰਦੇ।
ਮਤਲਬ ਇਹਦੇ ਵਿੱਚ ਜ਼ੀਰੋ ਬੈਲੈਂਸ ਤੇ ਬਣੀ ਹੋਈ ਹੈ ਜੀ ਸਾਰਾ ਸਿਸਟਮ ਇਹਦਾ ਐਕੂਰੇਟ।
ਠੀਕ ਹੈ, ਠੀਕ ਹੈ ਜੀ। ਐਕੂਰੇਟ ਜਮਾਂ ਜੀ।
ਹਾਂ, ਸਾਡੇ ਮਤਲਬ ਇਹ ਇੰਜੀਨੀਅਰ ਨੇ ਬਾਈ ਜੀ,
ਠੀਕ ਹੈ ਬਾਈ ਜੀ।
ਇਹ ਆਪਦੀ ਦੇਖ ਰੇਖ ਤੇ ਸਾਰਾ ਕੁਝ ਕਰ ਰਹੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਮਤਲਬ ਇਹਦੀ ਆਪਾਂ ਗੁਣੀਆਂ ਚ ਕਹਿੰਦੇ, ਪੰਜਾਬੀ ਕਹਿੰਦੇ ਆਪਾਂ ਪੂਰੀ ਗੁਣੀਆਂ ਚ ਬਣੀ ਹੋਈ ਹੈ ਪੂਰੀ ਹਨਾ ਜੀ ਪੰਜਾਬੀ।
ਹੈ ਬਿਲਕੁਲ ਗੁਣੀਆਂ ਲੈਵਲ ਜਮਾ, ਗੁਣੀਆਂ ਤੋਂ ਵੀ ਵੱਧ ਗੁਣੀਆਂ ਚ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਨਾ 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 ਨਹੀਂ, ਬਿਲਕੁਲ ਜੁਗਾੜ ਵਾਲਾ ਕੰਮ ਨਹੀਂ, ਕੋਈ ਇਹਦਾ ਲਾਂਭਾ ਨਹੀਂ।
ਤੇ ਜੁਗਾੜ ਵਾਲਾ ਕੰਮ ਨਹੀਂ ਕਹਿੰਦੀ ਆਪਾਂ ਹਨਾ। ਠੀਕ ਠੀਕ ਹੈ ਬਾਈ ਜੀ।
ਨਹੀਂ ਮਤਲਬ ਐਵੇਂ ਕਈ ਵਾਰੀ ਨਾ ਬਹੁਤੀਆਂ ਦੇਖੀਆਂ, ਐਕਸੀਡੈਂਟ ਬਹੁਤ ਹੁੰਦੇ ਆ ਨਵੀਆਂ ਮਸ਼ੀਨਾਂ ਦੇ, ਕਿਉਂਕਿ ਲੋਡ ਚੱਕ ਲਿਆ, ਉੱਲਰ ਗਈ, ਇੱਧਰ ਉੱਧਰ ਹੋ ਗਈ ਜੀ, ਹਨਾ, ਕਿਤੋਂ ਟੁੱਟ ਗਈ।
ਠੀਕ ਸਹੀ ਗੱਲ ਹੈ, ਸਹੀ ਗੱਲ। ਉੱਲਰ ਗਈ ਜੀ। ਠੀਕ ਹੈ ਜੀ।
ਹੁਣ ਸਾਡੇ ਕੋਲੇ ਆਉਂਦੀਆਂ ਮਸ਼ੀਨਾਂ, ਉਹ ਪੁਰਾਣੀਆਂ ਕਿਸੇ ਦੀਆਂ ਲੈਤੀਆਂ ਹੋਈਆਂ ਰਿਪੇਅਰ ਕਰਾਉਂਦੇ ਆ।
ਜੀ ਬਾਈ ਜੀ।
ਕਈ ਵਾਰੀ ਤਾਂ ਇੱਥੋਂ ਬਾਈ ਜੀ ਆਹ ਗੁੱਲਾ ਵੀ ਟੁੱਟਿਆ ਹੋਇਆ ਦੇਖਿਆ।
ਅੱਛਾ, ਨਿਕਲ ਜਾਂਦਾ ਬਾਈ ਜੀ।
ਹਾਂ, ਟੁੱਟਦੇ ਆ ਜੀ ਇਹ, ਕਿਉਂਕਿ ਇਹ ਹਲਕੇ ਲਾ ਦਿੰਦੇ ਨੇ ਜੀ।
ਠੀਕ ਹੈ ਬਾਈ। ਠੀਕ ਹੈ ਜੀ।
ਇਹ ਵੀ ਟੁੱਟੇ ਦੇਖੇ ਆ ਅਸੀਂ।
ਤੇ ਆਪਣੀ ਕੋਈ ਸ਼ਿਕਾਇਤ ਨਹੀਂ ਚੀਜ਼ ਚਾਹੀਦੀ ਹੈ ਨਾ?
ਨਾ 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 ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਹੈ ਬਾਈ।
ਬਾਕੀ ਤਾਂ ਜੀ ਦੇਖੋ ਪ੍ਰਮਾਤਮਾ ਦੀ ਹੀ ਹੈ ਕਿਰਪਾ, ਡੁੱਬ ਟਾਈਟੈਨਿਕ ਜਹਾਜ਼ ਵੀ ਗਿਆ ਸੀ ਹਾਂਜੀ।
ਉਹ ਹਾਂ, ਉਹ ਤਾਂ ਹਾਂ ਜੀ। ਹਾਂ ਉਹ ਤਾਂ ਹਾਂ ਜੀ, ਹਾਂ, ਇਹ ਤਾਂ ਸਹੀ ਗੱਲ।
ਹਾਂ, ਵੀ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਆਪਦੇ ਜਿਹੜੇ ਇੱਕ ਸੌ ਇੱਕ ਪਰਸੈਂਟ ਸਹੀ ਬਣਾਈ।
ਠੀਕ ਹੈ, ਠੀਕ ਹੈ। ਮਤਲਬ ਆਪਣੇ ਵੱਲੋਂ ਕੋਈ ਲਾਂਭਾ ਨਹੀਂ ਆਇਆ ਵੀ ਆਪਾਂ। ਹਾਂ, ਠੀਕ ਹੈ।
ਨਾ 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 ਨਾ, ਬਿਲਕੁਲ ਕੋਈ ਲਾਂਭਾ ਨਹੀਂ ਜੀ, ਬਿਲਕੁਲ।
ਠੀਕ ਹੈ ਬਾਈ ਜੀ।
ਇਹ
ਤੇ ਜਿਵੇਂ ਕਹਦੇ ਬਾਈ ਜੀ, ਇਹ ਮਸ਼ੀਨ ਕਿੰਨੇ ਕੁ ਪੈਸੇ ਆਪਾਂ ਇੱਕ ਬਿਜ਼ਨਸ ਸਟਾਰਟ ਕਰਨਾ ਹੋਵੇ ਕਰ ਕਰ ਸਕਦੇ ਬੰਦੇ ਨਾਲ ਜੀ?
ਹਾਂਜੀ ਹਾਂਜੀ, ਇਹ ਅਸੀਂ ਇਹਦੀ ਉਣੰਜਾ ਹਜ਼ਾਰ ਰੁਪਏ ਪ੍ਰਾਈਸ ਰੱਖੀ ਹੈ ਜੀ।
ਠੀਕ ਹੈ ਬਾਈ ਜੀ।
ਦੋ ਰੇਹੜੀਆਂ ਦੇ ਨਾਲ ਹੈਵੀ ਫ੍ਰੀ ਦਿੰਨੇ ਆ ਜੀ।
ਆਹ ਫਰੀ ਨੇ ਰੇਹੜੀਆਂ ਜੀ।
ਹਾਂਜੀ ਹਾਂਜੀ, ਹਾਂ।
ਠੀਕ ਹੈ ਬਾਈ ਜੀ।
ਇਹ ਮਤਲਬ ਨਵਾਂ ਟਾਇਰ ਟਿਊਬ ਲਾ ਕੇ ਇਹ ਆਪਣੀ ਰੇਹੜੀ ਲਗਭਗ ਸੌ ਡੇਢ ਸੌ ਫੁੱਟ ਤੋਂ ਡਿੱਗ ਪਈ ਸੀਗੀ ਜੀ, ਇਹਦਾ ਕੁਛ ਵੀ ਨਹੀਂ ਵਿਗੜਿਆ, ਜਮਾ ਐ ਮਤਲਬ ਸੈਟਿੰਗ ਫੈਟਿੰਗ ਰਹੀ ਇਹਦੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਤੇ ਇੱਕ ਆਮ ਬੰਦਾ ਕਿੰਨੇ ਪੈਸੇ ਕਮਾ ਸਕਦਾ ਤੋਂ ਜੀ?
ਹੈ
ਇੱਕ ਆਮ ਬੰਦਾ ਕਿੰਨੇ ਪੈਸੇ ਕਮਾ ਸਕਦਾ ਤੋਂ ਆਪਾਂ ਕਹੀਏ ਜੀ?
ਇਹਦੇ ਨਾਲ ਜੀ ਬਾਈ ਜੀ ਅਸੀਂ ਤਾਂ ਇਹ ਮੰਨਦੇ ਹਾਂ ਕਿੰਨੇ ਹੀ ਕਮਾਈ ਜਾਵੇ, ਕਿੰਨੇ ਮਰਜ਼ੀ ਕਮਾਈ ਜਾਵੇ, ਇਹਨੇ ਕਿਹੜਾ ਥੱਕਣਾ ਆਕਣਾ।
ਜਿੰਨੇ ਮਰਜ਼ੀ ਕਮਾਈ ਚੱਲੇ, ਦਿਨ ਰਾਤ ਛੱਪ ਜਾਊ ਪੈਸੇ ਕਹਦੀਏ।
ਹਾਂ ਹਾਂ, ਇਹ ਡੇਲੀ ਲਗਭਗ ਮੇਰਾ ਖਿਆਲ ਹੈ ਜੀ ਪੰਜ ਸੌ ਰੁਪਏ ਦਿਹਾੜੀ ਤੇ ਜਾਂਦੀ ਹੈ ਜੀ।
ਪੰਜ ਸੌ ਦਿਹਾੜੀ ਦੇ
ਜੇ ਕਿਸੇ ਨੇ ਮਹੀਨੇ ਵਾਸਤੇ ਲੈਣੀ ਹੈ ਫਿਰ ਤੇਰਾਂ ਚੌਦਾਂ ਹਜ਼ਾਰ ਚ ਇਕੱਠੀ ਹੋ ਜਾਂਦੀ ਹੈ।
ਇਕੱਠੀ ਜਾਂਦੀ।
ਹਾਂਜੀ ਹਾਂਜੀ ਹਾਂਜੀ, ਆਪਾਂ ਇਹ ਦੁਰਮੜਨ ਤਿਆਰ।
ਤੇ ਇਹ ਤੋਂ ਬਣਾ ਤੁਰਮਟ ਬਣਾਉਣਾ ਬਾਈ ਆਪਾਂ ਹਨਾ? ਇਹ ਵੀ ਆਪਣੀ ਆਪਣੀ ਮੈਨੂਫੈਕਚਰਿੰਗ ਹੈ ਨਾ ਬਾਈ?
ਹਾਂਜੀ ਹਾਂਜੀ, ਇਹ ਵੀ ਆਪਣੀ ਆਪਦੀ ਮੈਨੂਫੈਕਚਰਿੰਗ ਹੈ।
ਤੇ ਇਨਵੈਂਸ਼ਨ ਵੀ ਆਪਣੀ ਹੈ ਜੀ, ਆਪਾਂ ਦੁਬਾਰਾ ਦੱਸ ਦੇਣਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਇਹ ਬਹੁਤ ਪੁਰਾਣੇ ਬਣਾ ਰਹੇ ਹਾਂ ਜੀ ਆਪਾਂ।
ਵਾਹ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਆਪਾਂ ਇਹ ਕੰਮ ਦੀ ਸਾਈਡ ਤੇ ਵਰਤੀ ਮਤਲਬ ਜਿਹੜੀ ਆਪਾਂ ਨੇ ਇਹ। ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਫੋਰ ਬਾਈ ਫੋਰ ਆ ਬਾਈ ਇਹ?
ਫੋਰ ਬਾਈ ਫੋਰ ਹੈ ਜੀ। ਇਹ ਅੱਗੇ ਪਿੱਛੇ ਜਾਂਦਾ ਜੀ ਇਸੇ ਗੇਅਰ ਨਾਲ, ਇਸੇ ਨਾਲ ਹੀ ਅੱਗੇ ਜਾਂਦਾ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਹੀ ਆਪਾਂ ਮੋਲਡ ਕਰ ਦਾਂਗੇ, ਬੈਕ ਤੇ ਲੈ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਹਾਰਸ ਪਾਵਰ ਦੀ ਇਹਦੇ 'ਚ ਵੀ ਮੋਟਰ ਹੈ ਜੀ, ਇਹਦੀ ਮੋਟਰ ਦੀ ਵੀ ਗਾਰੰਟੀ ਹੈ ਜੀ।
ਠੀਕ ਹੈ ਬਾਈ ਜੀ।
ਤਿੰਨ ਮਹੀਨਿਆਂ ਦੀ ਇਹਦੀ ਮੋਟਰ ਦੀ ਗਾਰੰਟੀ ਹੈ ਜੀ।
ਠੀਕ ਹੈ ਵੱਡੇ ਬਾਈ।
ਹਾਂਜੀ ਹਾਂਜੀ
ਤੇ ਇਹ ਵੀ ਆਪਾਂ ਜਿਹੜੀ ਇਨਸਾਨ ਦਾ ਕੰਮ ਆਸਾਨ ਕਰਨ ਵਾਸਤੇ ਆ ਬਾਈ ਜੀ, ਹਨਾ?
ਹਾਂਜੀ ਹਾਂਜੀ, ਬਿਲਕੁਲ। ਇਹ ਇੰਨੀ ਤਾਂ ਇਨਸਾਨ ਸੱਟ ਮਾਰ ਨਹੀਂ ਸਕਦਾ ਜੀ, ਲਗਭਗ ਇੱਕ ਟਨ ਦੀ ਸੱਟ ਮਾਰਦਾ ਜੀ ਇਹ।
ਠੀਕ ਹੈ ਬਾਈ ਜੀ, ਇੱਕ ਟਨ ਦੀ।
ਹਾਂਜੀ, ਇੱਕ ਟਨ ਦੀ ਸੱਟ ਮਾਰਦਾ ਜੀ।
ਠੀਕ ਹੈ। ਇਹ ਮਤਲਬ ਆਪਾਂ ਇਨਸਾਨੀਅਤ ਤੋਂ ਹੈ ਨਹੀਂ, ਮਤਲਬ ਮੰਨਦਾ ਦਮ ਨਹੀਂ ਹੈ ਜੀ ਗੱਲ।
ਇੰਨਾ ਫਿਰ ਅੱਜ ਕੱਲ ਕਿਸੇ 'ਚ ਦਮ ਹੀ ਨਹੀਂ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਟਰੈਕਟਰ ਮਗਰ ਪੈ ਕੇ ਹੀ ਵਗ ਜਾਂਦਾ ਜੀ, ਲਿੰਕਾਂ 'ਚ ਹੀ ਪੈ ਕੇ ਵਗ ਜਾਂਦਾ ਜੀ।
ਤੇ ਇਹ ਤੋਂ ਬਿਨਾਂ ਆਪਾਂ ਅੱਛਾ, ਟਰੈਕਟਰ ਪੈਣਾ। ਠੀਕ ਹੈ ਬਾਈ, ਲਿੰਕ ਠੀਕ ਹੈ ਬਾਈ ਜੀ।
ਇਹ ਵੀ ਸਹੂਲਤ ਹੈ ਸਾਨੂੰ।
ਇਹਦੀ ਪ੍ਰਾਈਸ ਦਾ ਦੱਸ ਸਕਦੇ ਆਪਾਂ ਬਾਈ ਜੀ?
ਇਹਦੀ ਪ੍ਰਾਈਸ ਆਪਾਂ ਜੀ ਬਹੁਤ ਜਾਇਜ਼ ਰੱਖੀ ਆ, ਉਨਾਹਠ ਹਜ਼ਾਰ ਰੁਪਏ ਪ੍ਰਾਈਸ ਰੱਖੀ ਹੈ।
ਉਨਾਹਠ ਹਜ਼ਾਰ ਰੁਪਏ ਬਾਈ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਆਲ ਓਵਰ ਪੰਜਾਬ ਦੀ ਡਿਲੀਵਰੀ ਵੀ ਹੈਗੀ ਆਪਣੀ ਜੀ?
ਹਾਂਜੀ ਹਾਂਜੀ ਹਾਂਜੀ, ਡਿਲੀਵਰੀ ਕਰ।
ਡਿਲੀਵਰੀ ਹੈਗੀ ਜੀ। ਠੀਕ ਹੈ ਬਾਈ ਜੀ। ਤੇ ਇਹ ਤੋਂ ਬਿਨਾਂ ਜੀ ਆਪਾਂ ਆਹ ਬਣਾਉਣੇ ਰਿਆਜ਼ ਚੀਜ਼।
ਇਹ ਤੋਂ ਬਗੈਰ ਆਪਾਂ ਜੀ ਲਿਫਟ ਵਾਲੀ।
ਅੱਛਾ, ਆਹ ਲਿਫਟ ਵਾਲੀ।
ਹਾਂ ਹਾਂ, ਇਹ ਲਿਫਟ ਵਾਲੀ ਟਰਾਲੀ ਹੈ ਜੀ।
ਠੀਕ ਹੈ ਵੱਡੇ ਬਾਈ।
ਹਾਂਜੀ ਹਾਂਜੀ, ਇਹਦੀ ਵੀ ਦੇਖੋ ਆਪਾਂ
ਇਹ ਮਤਲਬ ਕਿਵੇਂ ਜੀ ਇਹ ਇੱਕ?
ਆਪਾਂ ਨਾ ਹਰ ਇੱਕ ਸਿਸਟਮ ਦੇ ਵਿੱਚ, ਇੱਧਰ ਆ ਜਾਓ ਜੀ,
ਹਾਂਜੀ, ਠੀਕ ਹੈ ਜੀ।
ਆਪਾਂ ਇੱਕ ਹਰ ਇੱਕ ਸਿਸਟਮ ਦੇ ਵਿੱਚ ਆਪਣੇ ਸਭ ਤੋਂ ਵੱਡੀ ਗੱਲ ਹੈ ਜੀ, ਆਪਾਂ ਕੁਆਲਿਟੀ ਦਾ ਸਾਰਾ ਧਿਆਨ ਰੱਖਿਆ ਜੀ।
ਠੀਕ ਹੈ ਜੀ। ਕੁਆਲਿਟੀ ਦੇਣਾ ਜੀ।
ਆਹ ਦੇਖੋ ਜੀ ਤੁਸੀਂ, ਆਹ ਲੱਗਦਾ ਤੁਹਾਨੂੰ ਵੀ ਲੇਅਰਾਂ ਲੱਗੀਆਂ, ਜਾਂ ਆਹ ਕੋਈ ਤੁਹਾਨੂੰ ਲੱਗਦਾ ਵੀ ਲੇਅਰ ਲੱਗੀ ਹੈ ਜੀ?
ਵਾਹ ਜੀ ਵਾਹ ਜੀ ਵਾਹ ਜੀ।
ਆਹ ਲੇਅਰ ਲੱਗੀ ਹੈ, ਇਹ ਸਾਰੀਆਂ ਲੱਗੀਆਂ ਲੇਅਰਾਂ ਜੀ।
ਠੀਕ। ਕੋਈ ਜੁਆਇੰਟ ਨਹੀਂ ਮਤਲਬ ਇਹ ਨਾ।
ਇਹ ਜਿਵੇਂ ਕਾਰ ਬਣੀ ਆ ਉਸ ਲੋਟ ਦੀਆਂ ਲੇਅਰਾਂ ਲੱਗੀਆਂ ਹੋਈਆਂ।
ਵਾਹ ਜੀ ਵਾਹ।
ਤੇ ਇਹਦੇ ਵਿੱਚ ਪਾਣੀ ਬਹੁਤ ਲੀਕ ਨਹੀਂ ਹੋਊ ਪਰ, ਹਨਾ ਜੀ?
ਪਾਣੀ ਪਾ ਲਓ, ਲੀਕ ਨਹੀਂ ਹੋਊਗਾ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਇਹਨੂੰ ਆਪਾਂ ਕਿਤੇ ਵਰਤ।
ਇਹ ਜਿਸਤੀ ਚਾਦਰ ਹੈ ਜੀ ਸੋਲਾਂ ਗੇਜ ਦੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਨਵਾਂ ਟਾਇਰ ਟਿਊਬ ਬੈਰਿੰਗ ਹੈ ਜੀ ਤੇ ਬਿਲਕੁਲ ਐਕੂਰੇਟ ਬਣੀ ਹੋਈ ਹੈ ਜੀ, ਬਿਲਕੁਲ ਐਕੂਰੇਟ, ਜਿਵੇਂ ਮੈਂ ਕਹਿੰਦਾ ਜ਼ੀਰੋ ਬੈਲੈਂਸ, ਟੋਲ ਬੈਲੈਂਸ, ਚਾਹੇ ਬੱਚਾ ਚਲਾ ਲਈ।
ਠੀਕ ਹੈ ਜੀ। ਵਾਹ ਜੀ। ਤੇ ਬੱਚਾ ਚਲਾ ਲਈ ਇਹਦੀ ਆਪਾਂ, ਹਨਾ ਜੀ? ਠੀਕ ਆ ਬਾਈ ਜੀ।
ਹਾਂਜੀ ਹਾਂਜੀ। ਤੁਸੀਂ ਬੱਚੇ ਦੀ ਮੂਵੀ ਪਾਇਓ ਸਾਡੀ।
ਹਾਂ, ਉਹ ਪਾਵਾਂਗੇ, ਜ਼ਰੂਰ ਪਾਵਾਂਗੇ ਜੀ।
ਹਾਂਜੀ ਹਾਂਜੀ
ਤੇ ਇਹ ਤੋਂ ਬਿਨਾਂ ਆਹ ਰੇੜਾ ਹੋਇਆ ਨਾ ਇਹ ਮਤਲਬ।
ਹਾਂਜੀ, ਇਹਦੇ ਤੋਂ ਬਗੈਰ ਇਹ ਰੇ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਆਪਾਂ ਜਿਹੜੀ ਡਿਲੀਵਰੀ ਫ੍ਰੀ ਹੈ ਜਿਵੇਂ ਦੱਸਿਆ ਦੀ ਪੰਜਾਬ 'ਚ ਸਾਰੇ ਠੀਕ ਹੈ ਜੀ।
ਹਾਂ ਹਾਂਜੀ, ਇਹਦੀ ਡਿਲੀਵਰੀ ਫ੍ਰੀ ਕਰ ਦਾਂਗੇ।
ਤੇ ਇਹਦਾ ਕੰਮ ਆਪਾਂ ਡੇਅਰੀ ਫਾਰਮ 'ਚ ਲੈ ਸਕਦੇ ਜੀ, ਹਨਾ ਜੀ?
ਹਾਂਜੀ, ਡੇਅਰੀ ਫਾਰਮ 'ਚ ਇੱਕ ਕੱਖ ਪੱਟਾ ਲਿਆਉਣਾ ਭੱਠਿਆਂ ਤੇ, ਇਹ ਬਹੁਤ ਜਾਂਦੀ ਹੈ ਜੀ ਆਪਣੇ।
ਜੀ ਬਾਈ
ਹਾਂਜੀ ਹਾਂਜੀ। ਇਹ ਰੇਹੜੀਆਂ ਜਿਵੇਂ ਥਰਮਲ ਦੇ ਵਿੱਚ ਕੋਇਲਾ ਪੈਂਦਾ ਹੈ, ਉਹ ਵੀ ਸਾਡੇ ਕੋਲੋਂ ਹੀ ਜਾਂਦੀਆਂ ਇੱਥੇ।
ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿਵੇਂ ਸੰਪਰਕ ਕਰ ਸਕਦਾ ਬੰਦਾ ਆਪਣੇ ਨਾਲ ਜੀ?
ਇਹ ਆਪਣਾ ਜੀ ਬਾਈ ਜੀ ਇੱਥੇ ਮਾਨਸਾ ਕੋਲ, ਜੇ ਤਾਂ ਕੋਈ ਨੇੜੇ ਦਾ ਤਾਂ ਇੱਥੇ ਮਾਨਸਾ ਕੈਂਚੀਆਂ ਮੇਨ ਚੌਕ ਤੇ ਹੈ ਜੀ।
ਠੀਕ ਹੈ ਬਾਈ ਜੀ।
ਬਾਕੀ ਸਾਡੇ ਨਾਲ ਕੰਟੈਕਟ ਕਰ ਲਏ। ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਪੰਜਾ ਅਠਾਨਵੇਂ ਤਿੰਨ ਸੌ ਚੌਂਹਠ ਜੀ।
ਜੀ ਵੱਡੇ। ਠੀਕ ਹੈ ਬਾਈ।
ਹਾਂਜੀ ਹਾਂਜੀ। ਨੰਬਰ ਬੋਲ ਦਿਓ।
ਤੁਹਾਡਾ ਨੰਬਰ ਬੋਲੋ।
ਹਾਂ ਜੀ, ਪਚਾਨਵੇਂ ਨੌ ਚੌਵੀ ਇਕਿਆਸੀ ਅੱਠ ਨੜਿਨਵੇਂ।
ਠੀਕ ਹੈ। ਇਹ ਲੋਕੇਸ਼ਨ ਦੱਸ ਦਿੰਦੇ ਬਾਈ ਮਾੜਾ ਜਿਹਾ।
ਹਾਂਜੀ ਹਾਂਜੀ। ਲੋਕੇਸ਼ਨ ਜੀ ਇਹ ਮਾਨਸਾ ਕੈਂਚੀਆਂ ਜੀ, ਮੇਨ ਚੌਂਕ ਜੀ।
ਕੈਂਚੀ। ਠੀਕ ਹੈ ਜੀ।
ਇਧਰਲੀ ਸਾਈਡ ਤੇ ਗੁਰਦੁਆਰਾ ਸਾਹਿਬ ਆ ਜਾਂਦਾ ਜੀ, ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਹੀ ਆਪਣਾ ਮਤਲਬ ਫਰਮ ਹੈ ਇਹ ਜੀ।
ਆਪਣੀ ਫਰਮ ਹੈ।
ਹਾਂਜੀ ਹਾਂਜੀ।
ਮਿਹਰਬਾਨੀ ਜੀ ਬਹੁਤ।
ਠੀਕ ਹੈ ਜੀ।